ਮੁਨਸ਼ੀ ਪ੍ਰੇਮ ਚੰਦ ਜੀ ਦਾ ਲਿਖਿਆ ਨਾਵਲ-ਨਿਰਮਲਾ, ਭਾਗ ਚੌਵੀਵਾਂ। ਦਿਨ ਬੀਤਣ ਲੱਗੇ। ਇੱਕ ਮਹੀਨਾ ਪੂਰਾ ਨਿਕਲ ਗਿਆ, ਪਰ ਮੁਨਸ਼ੀ ਜੀ ਨਹੀਂ ਮੁੜੇ। ਕੋਈ ਖ਼ਤ ਵੀ ਨਹੀਂ ਭੇਜਿਆ। ਨਿਰਮਲਾ ਨੂੰ ਹੁਣ ਹਰ ਰੋਜ਼ ਇਹੀ ਚਿੰਤਾ ਬਣੀ ਰਹਿੰਦੀ ਕਿ ਜੇਕਰ ਉਹ ਨਾ ਮੁੜੇ ਤਾਂ ਕੀ ਹੋਵੇਗਾ। ਉਹਨੂੰ ਇਸ ਦੀ ਚਿੰਤਾ ਨਹੀਂ ਹੁੰਦੀ ਸੀ ਕਿ ਉਹਨਾਂ 'ਤੇ ਕੀ ਬੀਤ ਰਹੀ ਹੋਵੇਗੀ, ਉਹ ਕਿੱਥੇ ਮਾਰੇ-ਮਾਰੇ ਫਿਰਦੇ ਹੋਣਗੇ, ਸਿਹਤ ਕਿਸ ਤਰ੍ਹਾਂ ਦੀ ਹੋਵੇਗੀ। ਉਹਨੂੰ ਸਿਰਫ਼ ਆਪਣੀ ਤੇ ਉਸ ਤੋਂ ਵੀ ਜ਼ਿਆਦਾ ਬੱਚੀ ਦੀ ਚਿੰਤਾ ਸੀ। ਘਰ ਗ੍ਰਹਿਸਤੀ ਦਾ ਗੁਜ਼ਾਰਾ ਕਿਸ ਤਰ੍ਹਾਂ ਹੋਵੇਗਾ? ਭਗਵਾਨ ਕਿਸ ਤਰ੍ਹਾਂ ਬੇੜਾ ਪਾਰ ਲਾਉਣਗੇ? ਬੱਚੀ ਦਾ ਕੀ ਹਾਲ ਹੋਵੇਗਾ? ਉਹਨੇ ਜਿਹੜੇ ਰੁਪਏ ਇਕੱਠੇ ਕਰਕੇ ਰੱਖੇ ਸੀ, ਉਹਨਾਂ ਵਿੱਚ ਕੁਝ ਨਾ ਕੁਝ ਰੋਜ਼ ਕਮੀ ਹੁੰਦੀ ਜਾਂਦੀ ਸੀ। ਨਿਰਮਲਾ ਨੂੰ ਉਹਨਾਂ ਵਿੱਚੋਂ ਇੱਕ-ਇੱਕ ਪੈਸਾ ਕੱਢਦਿਆਂ ਇੰਨਾ ਦੁੱਖ ਹੁੰਦਾ ਸੀ, ਜਿਵੇਂ ਕੋਈ ਉਹਦੇ ਸਰੀਰ 'ਚੋਂ ਲਹੂ ਕੱਢ ਰਿਹਾ ਹੋਵੇ। ਖਿਝ ਕੇ ਮੁਨਸ਼ੀ ਜੀ ਨੂੰ ਕੋਸਦੀ। ਲੜਕੀ ਕਿਸੇ ਚੀਜ਼ ਦੇ ਲਈ ਰੋਂਦੀ ਤਾਂ ਉਹਨੂੰ ਅਭਾਗੀ, ਕਲਮੂਹੀ ਕਹਿ ਕੇ ਕੋਸਦੀ। ਇਹ ਨਹੀਂ, ਰੁਕਮਣੀ ਦਾ ਘਰ ਵਿੱਚ ਰਹਿਣਾ ਵੀ ਉਹਨੂੰ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਉਹ ਗਰਦਨ 'ਤੇ ਸਵਾਰ ਹੋਵੇ। ਜਦ ਦਿਲ ਜਲਦਾ ਏ ਤਾਂ ਮੂੰਹ 'ਚ ਵੀ ਅੰਗਿਆਰ ਨਿਕਲਦੇ ਨੇ। ਨਿਰਮਲਾ ਬਹੁਤ ਮਿੱਠਾ ਬੋਲਣ ਵਾਲੀ ਇਸਤਰੀ ਸੀ, ਪਰ ਹੁਣ ਉਹਦੀ ਗਿਣਤੀ ਕੌਡੀਆਂ 'ਚ ਵੀ ਕੀਤੀ ਜਾ ਸਕਦੀ ਸੀ। ਸਾਰਾ ਦਿਨ ਉਹਦੇ ਮੂੰਹੋਂ ਸੜੀਆਂ-ਭੁੱਜੀਆਂ ਗੱਲਾਂ ਨਿਕਲਿਆ ਕਰਦੀਆਂ ਸਨ। ਉਹਦੇ ਸ਼ਬਦਾਂ ਵਿੱਚੋਂ ਕੋਮਲਤਾ ਪਤਾ ਨਹੀਂ ਕਿੱਥੇ ਗਵਾਚ ਗਈ ਸੀ। ਭਾਵਾਂ ਵਿੱਚ ਕੋਮਲਤਾ ਦਾ ਭੋਰਾ ਕਿਤੇ ਰਿਹਾ ਹੀ ਨਹੀਂ ਸੀ। ਭੁੰਗੀ ਬਹੁਤ ਦਿਨਾਂ ਤੋਂ ਇਸ ਘਰ ਵਿੱਚ ਨੌਕਰਾਣੀ ਸੀ। ਸੁਭਾਅ ਦੀ ਸਹਿਣਸ਼ੀਲ ਸੀ, ਪਰ ਇਹ ਅੱਠਾਂ ਪਹਿਰਾਂ ਦੀ ਬਕ-ਬਕ ਉਸ ਤੋਂ ਵੀ ਨਾ ਸਹੀ ਗਈ। ਇੱਕ ਦਿਨ ਉਹਨੇ ਵੀ ਆਪਣੇ ਘਰ ਦਾ ਰਾਹ ਫੜ ਲਿਆ। ਇੱਥੇ ਤੱਕ ਕਿ ਜਿਸ ਬੱਚੀ ਨੂੰ ਜਾਨ ਤੋਂ ਜ਼ਿਆਦਾ ਪਿਆਰ ਕਰਦੀ ਸੀ, ਉਸ ਦੀ ਸੂਰਤ ਤੋਂ ਵੀ ਨਫ਼ਰਤ ਹੋ ਗਈ। ਗੱਲ-ਗੱਲ 'ਤੇ ਭੜਕ ਪੈਂਦੀ, ਕਦੇ-ਕਦੇ ਕੁੱਟ ਵੀ ਦਿੰਦੀ। ਰੁਕਮਣੀ ਰੋਂਦੀ ਹੋਈ ਬੱਚੀ ਨੂੰ ਗੋਦੀ ਵਿੱਚ ਚੁੱਕ ਲੈਂਦੀ ਤੇ ਲਾਡ-ਪਿਆਰ ਕਰਾ ਕੇ ਕਰਕੇ ਚੁੱਪ ਕਰਵਾਉਂਦੀ। ਉਸ ਅਨਾਥ ਦੇ ਲਈ ਬੱਸ ਇਹੀ ਇੱਕ ਸਹਾਰਾ ਰਹਿ ਗਿਆ ਸੀ। ਨਿਰਮਲਾ ਨੂੰ ਹੁਣ ਜੇਕਰ ਕੁਝ ਚੰਗਾ ਲੱਗਦਾ ਸੀ ਤਾਂ ਉਹ ਸੁਧਾ ਨਾਲ ਗੱਲਾਂ ਕਰਨਾ ਸੀ। ਉਹ ਉੱਥੇ ਜਾਣ ਦਾ ਮੌਕਾ ਲੱਭਦੀ ਰਹਿੰਦੀ ਸੀ। ਬੱਚੀ ਨੂੰ ਹੁਣ ਉਹ ਆਪਣੇ ਨਾਲ ਨਹੀਂ ਲਿਜਾਣਾ ਚਾਹੁੰਦੀ ਸੀ। ਪਹਿਲਾਂ ਜਦੋਂ ਬੱਚੀ ਨੂੰ ਆਪਣੇ ਘਰ ਸਾਰੀਆਂ ਚੀਜ਼ਾਂ ਖਾਣ ਨੂੰ ਮਿਲਦੀਆਂ ਸਨ ਤਾਂ ਉਹ ਉੱਥੇ ਜਾ ਕੇ ਹੱਸਦੀ-ਖੇਡਦੀ ਰਹਿੰਦੀ ਸੀ। ਹੁਣ ਉੱਥੇ ਜਾ ਕੇ ਉਹਨੂੰ ਭੁੱਖ ਲੱਗਦੀ ਸੀ। ਨਿਰਮਲਾ ਉਹਨੂੰ ਘੂਰ-ਘੂਰ ਕੇ ਰੱਖਦੀ, ਮੁੱਠੀਆਂ ਬੰਨ੍ਹ ਕੇ ਧਮਕਾਉਂਦੀ। ਪਰ ਲੜਕੀ ਭੁੱਖ ਦੀ ਰੱਟ ਲਾਉਣਾ ਨਹੀਂ ਛੱਡਦੀ ਸੀ। ਇਸ ਲਈ ਨਿਰਮਲਾ ਉਹਨੂੰ ਨਾਲ ਲੈ ਕੇ ਨਹੀਂ ਜਾਂਦੀ ਸੀ। ਸੁਧਾ ਦੇ ਕੋਲ ਬੈਠ ਕੇ ਉਹਨੂੰ ਲੱਗਦਾ ਸੀ ਕਿ ਮੈਂ ਵੀ ਬੰਦਿਆਂ ਵਿੱਚ ਗਿਣੀ ਜਾਣ ਵਾਲੀ ਹਾਂ। ਓਨੀ ਦੇਰ ਦੇ ਲਈ ਉਹ ਚਿੰਤਾਵਾਂ ਤੋਂ ਮੁਕਤ ਹੋ ਜਾਂਦੀ। ਜਿਸ ਤਰ੍ਹਾਂ ਸ਼ਰਾਬੀ ਸ਼ਰਾਬ ਦੇ ਨਸ਼ੇ ਵਿੱਚ ਸਾਰੀਆਂ ਚਿੰਤਾਵਾਂ ਭੁੱਲ ਜਾਂਦਾ ਏ, ਉਸੇ ਤਰ੍ਹਾਂ ਨਿਰਮਲਾ ਸੁਧਾ ਦੇ ਘਰ ਜਾ ਕੇ ਸਾਰੀਆਂ ਗੱਲਾਂ ਭੁੱਲ ਜਾਂਦੀ ਸੀ। ਜਿਹਨੇ ਉਹਨੂੰ ਉਹਦੇ ਘਰ ਦੇਖਿਆ ਹੋਵੇ, ਉਹ ਉਹਨੂੰ ਇੱਥੇ ਦੇਖ ਕੇ ਹੈਰਾਨ ਰਹਿ ਜਾਂਦੀ। ਉਹੀ ਕੌੜਾ ਬੋਲਣ ਵਾਲੀ ਇਸਤਰੀ ਇੱਥੇ ਆ ਕੇ ਹਾਸਾ ਮਖੌਲ ਤੇ ਮਿਠਾਸ ਦੀ ਪੁਤਲੀ ਬਣ ਜਾਂਦੀ ਸੀ। ਜਵਾਨੀ ਦੇ ਸਮੇਂ ਦੀਆਂ ਸੁਭਾਵਿਕ ਆਦਤਾਂ ਆਪਣੇ ਘਰ ਵਿੱਚ ਰਸਤਾ ਬੰਦ ਦੇਖ ਕੇ ਇੱਥੇ ਕਲੋਲਾਂ ਕਰਨ ਲੱਗਦੀਆਂ ਸਨ।
ਇੱਥੇ ਆਉਣ ਦੇ ਵੇਲੇ ਉਹ ਕੱਪੜੇ-ਲੱਤਿਆਂ ਨਾਲ ਲੈਸ ਹੋ ਕੇ ਆਉਂਦੀ ਤੇ ਆਪਣੀ ਕਠਿਨਾਈ ਭਰੀ ਕਹਾਣੀ ਨੂੰ ਮਨ ਹੀ ਮਨ ਵਿੱਚ ਰੱਖਦੀ ਸੀ। ਉਹ ਇੱਥੇ ਰੋਣ ਦੇ ਲਈ ਨਹੀਂ, ਹੱਸਣ ਦੇ ਲਈ ਆਉਂਦੀ ਸੀ। ਪਰ ਉਹਦੀ ਕਿਸਮਤ ਵਿੱਚ ਇਹ ਸੁੱਖ ਵੀ ਨਹੀਂ ਲਿਖਿਆ ਸੀ। ਨਿਰਮਲਾ ਆਮ ਤੌਰ 'ਤੇ ਦੁਪਹਿਰ ਨੂੰ ਜਾਂ ਤੀਸਰੇ ਪਹਿਰ ਸੁਧਾ ਦੇ ਘਰ ਜਾਇਆ ਕਰਦੀ ਸੀ। ਇੱਕ ਦਿਨ ਉਹਦਾ ਜੀਅ ਇੰਨਾ ਅੱਕਿਆ ਕਿ ਸਵੇਰ ਹੀ ਜਾ ਪਹੁੰਚੀ। ਸੁਧਾ ਨਦੀ 'ਤੇ ਨਹਾਉਣ ਗਈ ਹੋਈ ਸੀ। ਡਾਕਟਰ ਸਾਹਿਬ ਹਸਪਤਾਲ ਜਾਣ ਦੇ ਲਈ ਕੱਪੜੇ ਪਾ ਰਹੇ ਸਨ। ਮੈਰੀ ਆਪਣੇ ਕੰਮ-ਧੰਦੇ ਵਿੱਚ ਲੱਗੀ ਹੋਈ ਸੀ। ਨਿਰਮਲਾ ਆਪਣੀ ਸਹੇਲੀ ਦੇ ਕਮਰੇ ਵਿੱਚ ਜਾ ਕੇ ਨਿਸ਼ਚਿੰਤ ਹੋ ਕੇ ਬੈਠ ਗਈ। ਉਹਨੇ ਸਮਝਿਆ ਕਿ ਸੁਧਾ ਕੋਈ ਕੰਮ ਕਰ ਰਹੀ ਹੋਵੇਗੀ, ਹੁਣੇ ਆਉਂਦੀ ਹੋਵੇਗੀ। ਜਦੋਂ ਬੈਠੀ ਨੂੰ ਦੋ-ਤਿੰਨ ਮਿੰਟ ਲੰਘ ਗਏ ਤਾਂ ਉਹਨੇ ਅਲਮਾਰੀ ਵਿੱਚੋਂ ਤਸਵੀਰਾਂ ਦੀ ਇੱਕ ਕਿਤਾਬ ਕੱਢ ਲਈ ਤੇ ਬਾਲ ਖੋਲ੍ਹ ਕੇ ਪਲੰਘ 'ਤੇ ਲੇਟ ਕੇ ਚਿੱਤਰ ਦੇਖਣ ਲੱਗੀ। ਇਸ ਵੇਲੇ ਡਾਕਟਰ ਸਾਹਿਬ ਨੂੰ ਕਿਸੇ ਚੀਜ਼ ਦੀ ਲੋੜ ਕਰਕੇ ਇਸ ਕਮਰੇ ਵਿੱਚ ਆਉਣਾ ਪਿਆ। ਉਹ ਆਪਣੀ ਐਨਕ ਲੱਭਦੇ ਫਿਰਦੇ ਸਨ, ਇਸ ਲਈ ਬੇਧੜਕ ਅੰਦਰ ਆ ਗਏ। ਨਿਰਮਲਾ ਦਰਵਾਜ਼ੇ ਦੇ ਵੱਲ ਬਾਲ ਖੋਲ੍ਹੀ ਲੇਟੀ ਹੋਈ ਸੀ। ਡਾਕਟਰ ਸਾਹਿਬ ਨੂੰ ਦੇਖਦਿਆਂ ਹੀ ਅਚਾਨਕ ਉੱਠ ਬੈਠੀ ਤੇ ਸਿਰ ਢੱਕਦੀ ਹੋਈ ਮੰਜੀ ਤੋਂ ਉੱਠ ਕੇ ਖੜ੍ਹੀ ਹੋ ਗਈ। ਡਾਕਟਰ ਸਾਹਿਬ ਨੇ ਵਾਪਸ ਮੁੜਦੇ ਹੋਇਆਂ ਚਿੱਕ ਤੇ ਕੋਲ ਖੜ੍ਹੇ ਹੋ ਕੇ ਕਿਹਾ, "ਮਾਫ਼ ਕਰਨਾ ਨਿਰਮਲਾ, ਮੈਨੂੰ ਨਹੀਂ ਸੀ ਪਤਾ ਕਿ ਤੂੰ ਇੱਥੇ ਏਂ। ਮੇਰੀ ਐਨਕ ਮੇਰੇ ਕਮਰੇ ਵਿੱਚ ਨਹੀਂ ਮਿਲ ਰਹੀ ਏ। ਪਤਾ ਨਹੀਂ ਕਿੱਥੇ ਲਾਹ ਕੇ ਰੱਖ ਦਿੱਤੀ ਏ। ਮੈਂ ਸਮਝਿਆ ਸ਼ਾਇਦ ਇੱਥੇ ਹੋਵੇ।" ਨਿਰਮਲਾ ਨੇ ਮੰਜੀ ਦੇ ਸਿਰਹਾਣੇ ਵਾਲੇ ਪਾਸੇ ਦੇ ਆਲੇ 'ਤੇ ਨਿਗਾਹ ਮਾਰੀ ਤਾਂ ਐਨਕ ਦੀ ਡੱਬੀ ਵਿਖਾਈ ਦਿੱਤੀ। ਉਹਨੇ ਅੱਗੇ ਵਧ ਕੇ ਡੱਬੀ ਲਾਹ ਲਈ ਤੇ ਸਿਰ ਝੁਕਾ ਕੇ ਸਰੀਰ ਸਮੇਟਦੀ ਨੇ ਸੰਕੋਚ ਨਾਲ ਡਾਕਟਰ ਸਾਹਿਬ ਦੇ ਵੱਲ ਹੱਥ ਵਧਾਇਆ। ਡਾਕਟਰ ਸਾਹਿਬ ਨੇ ਨਿਰਮਲਾ ਨੂੰ ਇੱਕ ਦੋ ਵਾਰ ਪਹਿਲਾਂ ਵੀ ਦੇਖਿਆ ਸੀ। ਉਸ ਸਮੇਂ ਦੇ ਭਾਵ ਉਹਦੇ ਮਨ ਵਿੱਚ ਨਹੀਂ ਆਏ ਸਨ। ਜਿਸ ਜਵਾਲਾ ਨੂੰ ਉਹ ਬਹੁਤ ਦੇਰ ਤੋਂ ਆਪਣੇ ਦਿਲ ਵਿੱਚ ਦੱਬੀ ਫਿਰਦੇ ਸਨ, ਉਹ ਹਵਾ ਦਾ ਹੁਲਾਰਾ ਮਿਲਣ 'ਤੇ ਭੜਕ ਉੱਠੀ। ਉਹਨੇ ਐਨਕ ਲੈਣ ਦੇ ਲਈ ਹੱਥ ਵਧਾਇਆ ਤਾਂ ਹੱਥ ਕੰਬ ਰਹੇ ਸਨ। ਐਨਕ ਲੈ ਕੇ ਵੀ ਉਹ ਬਾਹਰ ਨਹੀਂ ਗਏ, ਉੱਥੇ ਖੜ੍ਹੇ ਰਹੇ। ਨਿਰਮਲਾ ਨੇ ਇਸ ਇਕਾਂਤ ਤੋਂ ਡਰ ਖਾ ਕੇ ਪੁੱਛਿਆ, "ਕੀ ਸੁਧਾ ਕਿਤੇ ਗਈ ਏ?" ਡਾਕਟਰ ਸਾਹਿਬ ਨੇ ਸਿਰ ਝੁਕਾ ਕੇ ਜਵਾਬ ਦਿੱਤਾ, "ਹਾਂ, ਜ਼ਰਾ ਨਹਾਉਣ ਗਈ ਏ।" ਫਿਰ ਵੀ ਡਾਕਟਰ ਸਾਹਿਬ ਬਾਹਰ ਨਹੀਂ ਗਏ, ਉੱਥੇ ਹੀ ਖੜ੍ਹੇ ਰਹੇ। ਨਿਰਮਲਾ ਨੇ ਫਿਰ ਪੁੱਛਿਆ, "ਕਦੋਂ ਤੱਕ ਆਵੇਗੀ?" ਡਾਕਟਰ ਸਾਹਿਬ ਨੇ ਸਿਰ ਝੁਕਾ ਕੇ ਕਿਹਾ, "ਆਉਂਦੀ ਹੀ ਹੋਵੇਗੀ।" ਫਿਰ ਵੀ ਉਹ ਬਾਹਰ ਨਹੀਂ ਗਏ। ਉਹਨਾਂ ਦੇ ਮਨ 'ਚ ਘੋਰ ਯੁੱਧ ਚੱਲ ਰਿਹਾ ਸੀ। ਆਪਣੀ ਸੋਚ ਦੇ ਠੀਕ ਜਾਂ ਗਲਤ ਹੋਣ ਦਾ ਬੰਧਨ ਨਹੀਂ, ਬਲਕਿ ਡਰਾਕਲ ਹੋਣ ਦਾ ਕੱਚਾ ਧਾਗਾ ਉਸ ਦੀ ਜ਼ਬਾਨ ਨੂੰ ਰੋਕੀ ਖੜ੍ਹਾ ਸੀ। ਨਿਰਮਲਾ ਨੇ ਫਿਰ ਕਿਹਾ, "ਕਿਤੇ ਘੁੰਮਣ ਘੁੰਮਣ ਲੱਗ ਗਈ ਹੋਵੇਗੀ। ਮੈਂ ਵੀ ਇਸ ਸਮੇਂ ਜਾਂਦੀ ਹਾਂ।" ਡਾਕਟਰ ਸਾਹਿਬ ਦੇ ਮਨ ਦਾ ਡਰਾਕਲ ਹੋਣ ਦਾ ਕੱਚਾ ਧਾਗਾ ਵੀ ਟੁੱਟ ਗਿਆ। ਨਦੀ ਦੇ ਕੰਢੇ 'ਤੇ ਪਹੁੰਚ ਕੇ ਭੱਜਦੀ ਹੋਈ ਸੈਨਾ ਵਿੱਚ ਹੈਰਾਨ ਕਰਨ ਵਾਲੀ ਸ਼ਕਤੀ ਆ ਜਾਂਦੀ ਹੈ। ਡਾਕਟਰ ਸਾਹਿਬ ਨੇ ਸਿਰ ਚੁੱਕ ਕੇ ਨਿਰਮਲਾ ਨੂੰ ਦੇਖਿਆ ਤੇ ਪਿਆਰ ਦੀ ਭਾਵਨਾ ਵਿੱਚ ਡੁੱਬੇ ਹੋਏ ਸੁਰ ਵਿੱਚ ਬੋਲੇ, "ਨਹੀਂ ਨਿਰਮਲਾ, ਹੁਣ ਆਉਂਦੀ ਹੀ ਹੋਵੇਗੀ। ਹੁਣੇ ਨਾ ਜਾ। ਰੋਜ਼ ਸੁਧਾ ਦੀ ਖਾਤਰ ਬੈਠਦੀ ਏਂ, ਅੱਜ ਮੇਰੀ ਖਾਤਰ ਬੈਠ ਜਾ। ਦੱਸ, ਕਦ ਤੱਕ ਇਸ ਅੱਗ ਵਿੱਚ ਜਲਦਾ ਰਹਾਂ? ਸੱਚ ਕਹਿੰਦਾ ਹਾਂ ਨਿਰਮਲਾ।" ਨਿਰਮਲਾ ਨੇ ਹੋਰ ਕੁਝ ਨਾ ਸੁਣਿਆ। ਉਹਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਸਾਰੀ ਧਰਤੀ ਚੱਕਰ ਖਾ ਰਹੀ ਹੈ, ਜਿਵੇਂ ਉਹਦੀ ਜਾਨ 'ਤੇ ਬਹੁਤ ਸਾਰੇ ਹਥਿਆਰਾਂ ਦਾ ਵਾਰ ਹੋ ਰਿਹਾ। ਉਹਨੇ ਜਲਦੀ ਨਾਲ ਚਾਦਰ ਲਈ ਤੇ ਬਿਨਾਂ ਮੂੰਹ ਵਿੱਚੋਂ ਇੱਕ ਸ਼ਬਦ ਕੱਢਿਆਂ ਕਮਰੇ ਵਿੱਚੋਂ ਨਿਕਲ ਗਈ। ਡਾਕਟਰ ਸਾਹਿਬ ਰੋਣ ਵਰਗਾ ਮੂੰਹ ਬਣਾ ਕੇ ਖੜ੍ਹੇ ਰਹੇ। ਉਹਨੂੰ ਰੋਕਣ ਦੀ ਜਾਂ ਕੁਝ ਕਹਿਣ ਦੀ ਹਿੰਮਤ ਨਾ ਪਈ। ਨਿਰਮਲਾ ਜਿਉਂ ਹੀ ਦਰਵਾਜ਼ੇ 'ਤੇ ਪਹੁੰਚੀ, ਉਹਨੇ ਸੁਧਾ ਨੂੰ ਤਾਂਗੇ ਤੋਂ ਉਤਰਦਿਆਂ ਦੇਖਿਆ। ਸੁਧਾ ਉਹਨੂੰ ਦੇਖਦਿਆਂ ਹੀ ਜਲਦੀ ਨਾਲ ਉਤਰ ਕੇ ਉਹਦੇ ਵੱਲ ਆਈ ਤੇ ਕੁਝ ਪੁੱਛਣਾ ਚਾਹਿਆ, ਪਰ ਨਿਰਮਲਾ ਨੇ ਉਹਨੂੰ ਮੌਕਾ ਹੀ ਨਹੀਂ ਦਿੱਤਾ। ਤੀਰ ਦੀ ਤਰ੍ਹਾਂ ਨਿਕਲ ਚੱਲੀ। ਸੁਧਾ ਇੱਕ ਪਲ ਤੱਕ ਹੈਰਾਨ ਹੋ ਕੇ ਖੜ੍ਹੀ ਰਹੀ। ਗੱਲ ਕੀ ਏ? ਉਹਦੀ ਸਮਝ ਵਿੱਚ ਕੁਝ ਨਾ ਆ ਸਕਿਆ। ਉਹ ਤੜਫ਼ ਉੱਠੀ। ਉਹ ਬਹੁਤ ਘਬਰਾ ਗਈ। ਜਲਦੀ ਨਾਲ ਅੰਦਰ ਗਈ, ਮੈਰੀ ਤੋਂ ਪੁੱਛਣ ਕੀ ਗੱਲ ਹੋਈ ਹੈ। ਉਹ ਅਪਰਾਧੀ ਦਾ ਪਤਾ ਕਰਾਂਗੀ। ਜੇਕਰ ਉਹਨੂੰ ਪਤਾ ਲੱਗਿਆ ਕਿ ਮੈਰੀ ਜਾਂ ਕਿਸੇ ਹੋਰ ਨੌਕਰ ਨੇ ਉਹਨੂੰ ਬੇਇੱਜ਼ਤ ਕਰਨ ਦੀ ਕੋਈ ਗੱਲ ਕਹੀ ਹੈ ਤਾਂ ਉਹਨੂੰ ਉਸੇ ਵੇਲੇ ਕੱਢ ਦੇਵੇਗੀ। ਕਾਹਲ ਨਾਲ ਉਹ ਕਮਰੇ 'ਚ ਗਈ। ਅੰਦਰ ਪੈਰ ਰੱਖਦਿਆਂ ਹੀ ਡਾਕਟਰ ਸਾਹਿਬ ਨੂੰ ਮੂੰਹ ਲਟਕਾਈ ਮੰਜੀ 'ਤੇ ਬੈਠੇ ਨੂੰ ਦੇਖਿਆ ਤੇ ਪੁੱਛਿਆ, "ਨਿਰਮਲਾ ਇੱਥੇ ਆਈ ਸੀ?" ਡਾਕਟਰ ਸਾਹਿਬ ਨੇ ਸਿਰ ਖੁਰਕਦਿਆਂ ਕਿਹਾ, "ਹਾਂ, ਆਈ ਤਾਂ ਸੀ।" ਸੁਧਾ: "ਕਿਸੇ ਮੈਰੀ-ਵੈਰੀ ਨੇ ਕੁਝ ਕਿਹਾ ਤਾਂ ਨਹੀਂ? ਮੇਰੇ ਨਾਲ ਬੋਲੀ ਤੱਕ ਨਹੀਂ, ਬੜੀ ਤੇਜ਼ੀ ਨਾਲ ਨਿਕਲ ਗਈ।" ਡਾਕਟਰ ਸਾਹਿਬ ਦਾ ਰੰਗ ਉੱਡ ਗਿਆ। ਕਿਹਾ, "ਇੱਥੇ ਤਾਂ ਉਹਨਾਂ ਨੂੰ ਕਿਸੇ ਨੇ ਕੁਝ ਨਹੀਂ ਕਿਹਾ।" ਸੁਧਾ: "ਕਿਸੇ ਨੇ ਕੁਝ ਕਿਹਾ ਜ਼ਰੂਰ ਏ। ਦੇਖੋ, ਮੈਂ ਪੁੱਛਦੀ ਹਾਂ, ਭਗਵਾਨ ਜਾਣਦਾ ਹੈ, ਪਤਾ ਲੱਗੇਗਾ ਤਾਂ ਉਸੇ ਵੇਲੇ ਕੱਢ ਦੇਵਾਂਗੀ।" ਡਾਕਟਰ ਸਾਹਿਬ ਡਰਦੇ-ਡਰਦੇ ਬੋਲੇ, "ਮੈਂ ਤਾਂ ਕਿਸੇ ਨੂੰ ਕੁਝ ਕਹਿੰਦਿਆਂ ਨਹੀਂ ਸੁਣਿਆ।" "ਤੈਨੂੰ ਉਹਨੇ ਦੇਖਿਆ ਨਹੀਂ ਹੋਵੇਗਾ।" ਸੁਧਾ: "ਵਾਹ, ਦੇਖਿਆ ਹੀ ਨਹੀਂ ਹੋਵੇਗਾ। ਉਹਦੇ ਸਾਹਮਣੇ ਤਾਂ ਮੈਂ ਤਾਂਗੇ ਤੋਂ ਉਤਰੀ ਹਾਂ। ਉਹਨੇ ਮੇਰੇ ਵੱਲ ਦੇਖਿਆ ਵੀ, ਪਰ ਬੋਲੀ ਕੁਝ ਨਹੀਂ। ਇਸ ਕਮਰੇ ਵਿੱਚ ਆਈ ਸੀ?" ਡਾਕਟਰ ਸਾਹਿਬ ਦੀ ਜਾਨ ਮੁੱਠੀ ਵਿੱਚ ਆ ਗਈ। ਉਹ ਬਹੁਤ ਸੰਕੋਚ ਕਰਦੇ ਹੋਏ ਬੋਲੇ, "ਆਈ ਕਿਉਂ ਨਹੀਂ ਸੀ?" ਸੁਧਾ: "ਤੈਨੂੰ ਇੱਥੇ ਬੈਠ ਕੇ ਤੈਨੂੰ ਇੱਥੇ ਬੈਠੇ ਦੇਖ ਕੇ ਚਲੀ ਗਈ ਹੋਵੇਗੀ। ਬੱਸ, ਕਿਸੇ ਮੈਰੀ ਨੇ ਕੁਝ ਕਹਿ ਦਿੱਤਾ ਹੋਵੇਗਾ। ਨੀਚ ਜਾਤ ਹੈ, ਕਿਸੇ ਨੂੰ ਗੱਲ ਕਰਨ ਦੀ ਤਮੀਜ਼ ਤਾਂ ਹੈ ਨਹੀਂ। ਨੀ ਸੁੰਦਰੀਏ, ਜ਼ਰਾ ਇੱਥੇ ਤਾਂ ਆ।" ਡਾਕਟਰ ਸਾਹਿਬ: "ਉਹਨੂੰ ਕਿਉਂ ਬੁਲਾਂਦੀ ਏਂ?" ਉਹ ਇੱਥੋਂ ਸਿੱਧੇ ਦਰਵਾਜ਼ੇ ਦੇ ਵੱਲ ਗਈ। ਮੈਰੀਆਂ ਦੇ ਨਾਲ ਤਾਂ ਗੱਲ ਤੱਕ ਨਹੀਂ ਹੋਈ। ਸੁਧਾ: "ਤਾਂ ਫੇਰ ਤੁਸੀਂ ਹੀ ਕੁਝ ਕਹਿ ਦਿੱਤਾ ਹੋਵੇਗਾ।" ਡਾਕਟਰ ਸਾਹਿਬ ਦਾ ਕਾਲਜਾ ਧੱਕ-ਧੱਕ ਕਰਨ ਲੱਗਿਆ। ਬੋਲੇ, "ਮੈਂ ਭਲਾ ਕੀ ਕਹਿ ਦਿੰਦਾ? ਕੀ ਮੈਂ ਇਸ ਤਰ੍ਹਾਂ ਦਾ ਗੰਵਾਰ ਹਾਂ?" ਸੁਧਾ: "ਤੁਸੀਂ ਉਹਨਾਂ ਨੂੰ ਆਉਂਦੇ ਦੇਖਿਆ, ਫੇਰ ਵੀ ਬੈਠੇ ਰਹਿ ਗਏ।"
ਸੁਧਾ: ਮੈਂ ਇੱਥੇ ਸੀ ਹੀ ਨਹੀਂ। ਬਾਹਰ ਬੈਠਕ ਵਿੱਚ ਆਪਣੀ ਐਨਕ ਲੱਭਦਾ ਰਿਹਾ। ਜਦੋਂ ਉੱਥੇ ਨਾ ਮਿਲੀ ਤਾਂ ਸੋਚਿਆ ਸ਼ਾਇਦ ਅੰਦਰ ਹੋਵੇ। ਇੱਥੇ ਆਇਆ ਤਾਂ ਉਹਨਾਂ ਨੂੰ ਬੈਠਿਆਂ ਦੇਖਿਆ। ਮੈਂ ਬਾਹਰ ਜਾਣਾ ਚਾਹਿਆ ਕਿ ਉਹਨਾਂ ਨੇ ਆਪ ਪੁੱਛਿਆ, ਕਿਸੇ ਚੀਜ਼ ਦੀ ਲੋੜ ਹੈ? ਮੈਂ ਕਿਹਾ, ਜ਼ਰਾ ਦੇਖੋ, ਕਿਤੇ ਮੇਰੀ ਐਨਕ ਤਾਂ ਨਹੀਂ? ਐਨਕ ਇਸ ਸਰ੍ਹਾਣੇ 'ਤੇ ਪਈ ਸੀ। ਉਸ ਨੇ ਚੁੱਕ ਕੇ ਦੇ ਦਿੱਤੀ। ਬੱਸ ਇੰਨੀ ਹੀ ਗੱਲ ਹੋਈ। ਸੁਧਾ: ਬੱਸ? ਤੁਹਾਨੂੰ ਐਨਕ ਲੱਭ ਕੇ ਦਿੰਦਿਆਂ ਹੀ ਉਹ ਖਿਝ ਕੇ ਬਾਹਰ ਚਲੀ ਗਈ। ਕਿਉਂ? ਡਾਕਟਰ ਸਾਹਿਬ: ਖਿਝੀ ਹੋਈ ਤਾਂ ਨਹੀਂ ਚਲੀ ਗਈ। ਜਾਣ ਲੱਗੀ ਤਾਂ ਮੈਂ ਕਿਹਾ, ਬੈਠੋ, ਉਹ ਆਉਂਦੀ ਹੀ ਹੋਵੇਗੀ। ਪਰ ਉਹ ਨਾ ਬੈਠੀ ਤਾਂ ਕੀ ਮੈਂ ਕਰਦਾ? ਸੁਧਾ ਨੇ ਕੁਝ ਸੋਚ ਕੇ ਕਿਹਾ, ਗੱਲ ਕੁਝ ਸਮਝ ਵਿੱਚ ਨਹੀਂ ਆਉਂਦੀ। ਮੈਂ ਜ਼ਰਾ ਉਹਦੇ ਕੋਲ ਜਾਂਦੀ ਹਾਂ, ਦੇਖਾਂ ਕੀ ਗੱਲ ਹੈ। ਡਾਕਟਰ: ਚਲੀ ਜਾਵੀਂ, ਇੰਨੀ ਕੀ ਜਲਦੀ ਹੈ, ਸਾਰਾ ਦਿਨ ਤਾਂ ਪਿਆ ਹੋਇਆ। ਸੁਧਾ ਨੇ ਚਾਦਰ ਲੈਂਦਿਆਂ ਹੋਇਆਂ ਕਿਹਾ, ਮੇਰੇ ਮਨ 'ਚ ਖਲਬਲੀ ਮੱਚੀ ਹੋਈ ਹੈ। ਕਹਿੰਦੇ ਹੋ ਜਲਦੀ ਕੀ ਹੈ? ਸੁਧਾ ਤੇਜ਼ੀ ਨਾਲ ਪੈਰ ਵਧਾਉਂਦੀ ਹੋਈ ਨਿਰਮਲਾ ਦੇ ਘਰ ਦੇ ਵੱਲ ਚੱਲੀ ਤੇ ਪੰਜਾਂ ਮਿੰਟਾਂ 'ਚ ਜਾ ਪੁੱਜੀ। ਦੇਖਿਆ ਤਾਂ ਨਿਰਮਲਾ ਆਪਣੇ ਕਮਰੇ ਦੀ ਮੰਜੀ 'ਤੇ ਪਈ ਰੋ ਰਹੀ ਸੀ ਤੇ ਬੱਚੀ ਉਹਦੇ ਕੋਲ ਖੜ੍ਹੀ ਕਹਿ ਰਹੀ ਸੀ, ਅੰਮਾ ਕਿਉਂ ਰੋਂਦੀ ਏਂ? ਸੁਧਾ ਨੇ ਲੜਕੀ ਨੂੰ ਗੋਦੀ ਵਿੱਚ ਚੁੱਕ ਲਿਆ ਤੇ ਨਿਰਮਲਾ ਨੂੰ ਬੋਲੀ, ਭੈਣ, ਸੱਚ ਦੱਸ, ਕੀ ਗੱਲ ਹੈ? ਮੇਰੇ ਘਰੋਂ ਕਿਸੇ ਨੇ ਤੈਨੂੰ ਕੁਝ ਕਿਹਾ ਏ? ਮੈਂ ਸਭ ਨੂੰ ਪੁੱਛ ਚੁੱਕੀ ਹਾਂ, ਕੋਈ ਨਹੀਂ ਦੱਸਦਾ। ਨਿਰਮਲਾ ਹੰਝੂ ਪੂੰਝਦੀ ਹੋਈ ਬੋਲੀ, ਕਿਸੇ ਨੇ ਕੁਝ ਨਹੀਂ ਕਿਹਾ ਭੈਣ, ਭਲਾ ਉੱਥੇ ਮੈਨੂੰ ਕੌਣ ਕਹੇਗਾ? ਸੁਧਾ: ਤਾਂ ਫਿਰ ਮੇਰੇ ਲਈ ਬੋਲੀ ਕਿਉਂ ਨਹੀਂ ਤੇ ਇੱਥੇ ਆਉਂਦੀ ਹੀ ਰੋਣ ਲੱਗੀ ਏਂ? ਨਿਰਮਲਾ: ਆਪਣੇ ਨਸੀਬਾਂ ਨੂੰ ਰੋ ਰਹੀ ਹਾਂ, ਹੋਰ ਕੀ। ਸੁਧਾ: ਤੂੰ ਇਸ ਤਰ੍ਹਾਂ ਨਹੀਂ ਦੱਸੇਂਗੀ ਤਾਂ ਸਹੁੰ ਦੇ ਦੇਵਾਂਗੀ। ਨਿਰਮਲਾ: ਸਹੁੰ ਨਹੀਂ ਰੱਖਣਾ ਬਾਈ, ਮੈਨੂੰ ਕਿਸੇ ਨੇ ਕੁਝ ਨਹੀਂ ਕਿਹਾ, ਝੂਠਾ ਕਿਸੇ ਦਾ ਨਾਂ ਲਵਾਂ। ਸੁਧਾ: ਖਾ ਮੇਰੀ ਸਹੁੰ। ਨਿਰਮਲਾ: ਤੂੰ ਤਾਂ ਬੇਕਾਰ ਦੀ ਜਿੱਦ ਹੀ ਕਰਦੀ ਏਂ। ਸੁਧਾ: ਜੇਕਰ ਤੂੰ ਨਹੀਂ ਦੱਸਿਆ ਤਾਂ ਨਿਰਮਲਾ, ਮੈਂ ਸਮਝਾਂਗੀ ਤੈਨੂੰ ਮੇਰੇ ਨਾਲ ਜ਼ਰਾ ਜਿੰਨਾ ਵੀ ਪ੍ਰੇਮ ਨਹੀਂ, ਬੱਸ ਸਭ ਕੁਝ ਜਵਾਨੀ ਜਮ੍ਹਾਂ ਖਰਚ ਏ। ਮੈਂ ਤੇਰੇ ਤੋਂ ਕਿਸੇ ਗੱਲ ਦਾ ਪਰਦਾ ਨਹੀਂ ਰੱਖਦੀ ਤੇ ਤੂੰ ਮੈਨੂੰ ਗੈਰ ਸਮਝਦੀ ਏਂ। ਤੇਰੇ ਉੱਤੇ ਮੈਨੂੰ ਬੜਾ ਭਰੋਸਾ ਸੀ, ਹੁਣ ਪਤਾ ਲੱਗਿਆ ਕਿ ਕੋਈ ਕਿਸੇ ਦਾ ਨਹੀਂ ਹੁੰਦਾ। ਸੁਧਾ ਦੀਆਂ ਅੱਖਾਂ ਗਿੱਲੀਆਂ ਹੋ ਗਈਆਂ। ਉਸਨੇ ਬੱਚੀ ਨੂੰ ਗੋਦੀ ਵਿੱਚੋਂ ਉਤਾਰ ਦਿੱਤਾ ਤੇ ਦਰਵਾਜ਼ੇ ਦੇ ਵੱਲ ਚਲੀ। ਨਿਰਮਲਾ ਨੇ ਉੱਠ ਕੇ ਉਹਦਾ ਹੱਥ ਫੜ ਲਿਆ ਤੇ ਰੋਂਦੀ ਹੋਈ ਬੋਲੀ, ਸੁਧਾ, ਮੈਂ ਤੇਰੇ ਪੈਰੀਂ ਪੈਂਦੀ ਹਾਂ, ਨਾ ਪੁੱਛ, ਸੁਣ ਕੇ ਦੁੱਖ ਹੋਵੇਗਾ ਤੇ ਸ਼ਾਇਦ ਮੈਂ ਫਿਰ ਤੁਹਾਨੂੰ ਆਪਣਾ ਮੂੰਹ ਨਾ ਵਿਖਾ ਸਕਾਂ। ਮੈਂ ਕਰਮਾਂ ਮਾਰੀ ਨਾ ਹੁੰਦੀ ਤਾਂ ਇਹ ਦਿਨ ਹੀ ਕਿਉਂ ਦੇਖਦੀ। ਹੁਣ ਤਾਂ ਈਸ਼ਵਰ ਤੋਂ ਇਹੀ ਮੰਗਦੀ ਹਾਂ ਕਿ ਸੰਸਾਰ 'ਚ ਮੈਨੂੰ ਚੁੱਕ ਲਵੇ। ਹੁਣੇ ਇਹ ਹਾਲਤ ਹੋ ਰਹੀ ਹੈ ਤੇ ਅੱਗੇ ਪਤਾ ਨਹੀਂ ਕੀ ਹੋਵੇਗਾ। ਇਹਨਾਂ ਸ਼ਬਦਾਂ ਵਿੱਚ ਜਿਹੜਾ ਇਸ਼ਾਰਾ ਸੀ, ਉਹ ਬੁੱਧੀਮਾਨ ਸੁਧਾ ਤੋਂ ਛੁਪਿਆ ਨਹੀਂ ਰਹਿ ਸਕਿਆ। ਉਹ ਸਮਝ ਗਈ ਕਿ ਡਾਕਟਰ ਸਾਹਿਬ ਨੇ ਕੁਝ ਛੇੜਛਾੜ ਕੀਤੀ ਹੈ। ਉਹਨਾਂ ਦਾ ਬੇਹੱਦ ਸੰਕੋਚ ਨਾਲ ਗੱਲਾਂ ਕਰਨਾ, ਉਹਦੇ ਪ੍ਰਸ਼ਨਾਂ ਨੂੰ ਟਾਲਣਾ, ਉਹਨਾਂ ਦੀ ਉਹ ਸ਼ਰਮਿੰਦਗੀ ਵਾਲੀ ਹਾਲਤ ਉਹਨੂੰ ਯਾਦ ਆ ਗਈ। ਉਹ ਜੀ ਉਹ ਸਿਰ ਤੋਂ ਪੈਰਾਂ ਤੱਕ ਕੰਬ ਉੱਠੀ ਤੇ ਬਿਨਾਂ ਕੁਝ ਕਹੇ ਸੁਣੇ ਸ਼ੇਰਨੀ ਦੀ ਤਰ੍ਹਾਂ ਗੁੱਸੇ ਨਾਲ ਭਰੀ ਹੋਈ ਦਰਵਾਜ਼ੇ ਦੇ ਵੱਲ ਚੱਲੀ। ਨਿਰਮਲਾ ਨੇ ਉਹਨੂੰ ਰੋਕਣਾ ਚਾਹਿਆ, ਪਰ ਨਹੀਂ ਰੋਕ ਸਕੀ। ਦੇਖਦਿਆਂ ਦੇਖਦਿਆਂ ਉਹ ਸੜਕ 'ਤੇ ਆ ਗਈ ਤੇ ਘਰ ਦੇ ਵੱਲ ਚੱਲੀ। ਤਦ ਨਿਰਮਲਾ ਉੱਥੇ ਧਰਤੀ 'ਤੇ ਬੈਠ ਗਈ ਤੇ ਫੁੱਟ-ਫੁੱਟ ਕੇ ਰੋਣ ਲੱਗੀ। ਧੰਨਵਾਦ।